ਜੇਲ੍ਹ ਵਿੱਚੋਂ ਬਹੁਤ ਵੱਡੀ ਖਬਰ ਆ ਰਹੀ ਹੈ ਅੰਮ੍ਰਿਤਪਾਲ ਤੇ ਉਹਦੇ ਸਾਥੀਆਂ ਨੂੰ ਲੈ ਕੇ। ਜਿਹੜੀ 6 ਮਹੀਨੇ ਪਹਿਲਾਂ ਮੈਂ ਖਬਰ ਪਾਈ ਸੀ, ਪੰਜਾਬ ਦੇ ਲੋਕਾਂ ਨੇ ਉਲਟਾ ਮੈਨੂੰ ਕਿਹਾ ਸੀ ਕਿ ਭਾਈ ਇਹ ਸਭ ਕੁਝ ਨਹੀਂ ਹੋ ਸਕਦਾ। ਮੈਂ ਖਬਰ ਪਾਈ ਸੀ ਕਿ ਪੰਜਾਬ ਦੀ ਸਰਕਾਰ ਔਰ ਵਿਰੋਧੀ ਪਾਰਟੀਆਂ ਪੰਜਾਬ ਦੇ ਵਿੱਚੋਂ, ਯਾਨੀ ਬਿਕਰਮ ਸਿੰਘ ਮਜੀਠੀਆ ਦਾ ਨਾਮ ਲੱਗ ਗਿਆ। ਹੋਇਆ ਕੀ ਹੈ ਕਿ ਲੱਤਾਂ ਟੁੱਟਣ ਦੀ ਖਬਰ ਜਿਹੜੀ ਆਈ ਹੈ, ਉਹ ਅੱਜ ਤੁਹਾਡੇ ਸਾਹਮਣੇ ਮੈਂ ਸੁਣਾਊਂਗਾ, ਕਿਉਂਕਿ ਪੰਜਾਬ ਦੇ ਸਾਡੇ ਕਈ ਸਾਰੇ ਸਾਡੇ ਭੈਣ ਭਰਾ ਇਹੋ ਜਿਹੇ ਨੇ ਜਿਹੜੇ ਯਕੀਨ ਨਹੀਂ ਕਰਦੇ। ਕਿਉਂ? ਕਿਉਂਕਿ ਮੈਂ ਪਹਿਲਾਂ ਹੀ ਕਹਿ ਚੁੱਕਿਆ ਸੀ ਕਿ ਅੰਮ੍ਰਿਤਪਾਲ ਸਿੰਘ ਔਰ ਉਹਦੇ ਸਾਥੀਆਂ ਦੇ ਨਾਲ ਬਹੁਤ ਵੱਡਾ ਧੱਕਾ ਹੋ ਸਕਦਾ ਹੈ, ਕਿਉਂਕਿ ਪੰਜਾਬ ਦੀ ਸਰਕਾਰ ਨੇ ਔਰ ਆਪਣਾ ਪ੍ਰਸ਼ਾਸਨ ਜਿਹੜਾ ਉਹਨਾਂ ਨੇ ਅਲਰਟ ਕੀਤਾ ਹੈ, ਉੱਥੇ ਬੰਦੇ ਭੇਜੇ ਗਏ ਨੇ। ਯਾਨੀ ਪੰਜਾਬ ਦੀ ਸਰਕਾਰ ਔਰ ਵਿਰੋਧੀ ਪਾਰਟੀਆਂ, ਜਿਨ੍ਹਾਂ ਦੇ ਵਿੱਚੋਂ ਮਜੀਠੀਏ ਦੇ ਉੱਤੇ ਇਲਜ਼ਾਮ ਲੱਗ ਚੁੱਕਿਆ ਔਰ ਦੂਜੇ ਪਾਸੇ ਇਲਜ਼ਾਮ ਬਹੁਤ ਵੱਡਾ ਲੱਗਿਆ। ਇਲਜ਼ਾਮ ਇਹ ਲੱਗਿਆ ਕਿ ਬੰਦੇ ਉਹਦੇ ਨੇ, ਉੱਥੇ ਬੰਦੇ ਭੇਜੇ ਗਏ ਨੇ ਜੇਲ੍ਹ ਦੇ ਅੰਦਰ। ਯਾਨੀ ਤੁਹਾਨੂੰ ਮੈਂ ਅੱਜ ਇਸ ਦੀ ਖਬਰ ਜਿਹੜੀ ਸੁਣਾਊਂਗਾ, ਤੁਹਾਡੇ ਵੀ ਲੂੰ ਕੰਡੇ ਖੜੇ ਹੋ ਜਾਣਗੇ ਕਿ ਅੰਮ੍ਰਿਤਪਾਲ ਸਿੰਘ ਔਰ ਉਸਦੇ ਸਾਥੀਆਂ ਦੇ ਨਾਲ ਐਡਾ ਵੱਡਾ ਤਸ਼ੱਦਦ ਕਰਨ ਤੇ ਉਤਰੀ ਇਹ ਸਰਕਾਰ ਔਰ ਵਿਰੋਧੀ ਪਾਰਟੀਆਂ ਦੇ ਲੀਡਰ, ਜਿਹੜੇ ਕਿ ਬਿਕਰਮ ਸਿੰਘ ਮਜੀਠੀਆ। ਕੁਝ ਬੀਤੇ ਦਿਨਾਂ ਤੋਂ ਉਹਨਾਂ ਨੇ ਇੱਕ ਆਡੀਓ ਤੇ ਵੀਡੀਓ ਵਾਇਰਲ ਕੀਤੀ ਸੀ। ਕਹਿੰਦੇ ਅੰਮ੍ਰਿਤਪਾਲ ਸਿੰਘ ਦਾ ਭਰਾ ਚਿੱਟਾ ਲਾ ਰਿਹਾ ਹੈ, ਉਹਦਾ ਜਾਂ ਬਲਕਿ ਉਸ ਦਾ ਮੂੰਹ ਸਿਰ ਨਹੀਂ ਦੀਂਹਦਾ ਸੀ। ਔਰ ਫਿਰ ਵੀ ਚਲੋ ਪੰਜਾਬ ਦੇ ਲੋਕਾਂ ਨੇ ਉਹ ਵੀਡੀਓ ਦੇਖ ਲਈ ਹੈ ਔਰ ਉਸ ਨੂੰ ਇਨਕਾਰ ਕਰ ਦਿੱਤਾ ਵੀ ਅੰਮ੍ਰਿਤਪਾਲ ਸਿੰਘ ਦਾ ਭਰਾ ਤਾਂ ਨਹੀਂ ਹੈਗਾ। ਬਹੁਤੇ ਸਾਥੀਆਂ ਨੇ ਮੰਨ ਵੀ ਲਿਆ ਹੋਣਾ, ਕਿਉਂਕਿ ਸਾਰੇ ਇੱਕੋ ਜਿਹੇ ਤਾਂ ਨਹੀਂ ਹੁੰਦੇ। ਪਰ ਮੈਂ ਚਾਹੂੰਗਾ ਪੰਜਾਬ ਦੇ ਲੋਕ ਇਸ ਖਬਰ ਨੂੰ ਵੀ ਦੇਖਣ ਕਿ ਬਿਕਰਮ ਸਿੰਘ ਮਜੀਠੀਆ ਦੇ ਉੱਤੇ ਹੁਣ ਦੋਸ਼ ਲੱਗ ਰਹੇ ਨੇ। ਕਿਉਂ ਲੱਗ ਰਹੇ ਨੇ? ਕਿਉਂਕਿ ਉਹਨਾਂ ਨੇ ਬੰਦੇ ਭੇਜੇ ਹੋਏ ਨੇ ਪਹਿਲਾਂ ਤੋਂ, ਯਾਨੀ ਕਿ ਉੱਥੇ ਸੈਟਲ ਕੀਤੇ ਹੋਏ ਸੀ। ਤਾਂ ਜੇਲ੍ਹ ਦੇ ਵਿੱਚੋਂ ਖਬਰ ਆਉਂਦੀ ਆ ਕਿ ਭਾਈ ਆਹ ਕੰਮ ਹੋ ਗਿਆ। ਲੱਤਾਂ ਟੁੱਟਣ ਦੀ ਔਰ ਲੜਾਈ ਦੀ ਜਿਹੜੀ ਖਬਰ ਹੈ, ਅੱਜ ਤੁਹਾਨੂੰ ਮੈਂ ਪੂਰੀ ਖਬਰ ਸੁਣਾਊਂਗਾ। ਉਸ ਤੋਂ ਪਹਿਲਾਂ ਕਿ ਤੁਸੀਂ ਖਬਰ ਸੁਣੋ, ਮੇਰੀ ਇੱਕ ਅਪੀਲ ਹੈ ਕਿ ਪੰਜਾਬ ਦੇ ਸਿੱਖ ਕੌਮ ਦੇ ਵਿੱਚ ਇਸ ਵੀਡੀਓ ਨੂੰ ਵੱਡੇ ਪੱਧਰ ਤੇ ਸ਼ੇਅਰ ਕਰਨਾ, ਔਰ ਜਿੰਨੇ ਤੁਸੀਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਚਾਹਣ ਵਾਲੇ ਹੋ, ਤੁਸੀਂ ਤਾਂ ਭਾਈ ਲਾਜ਼ਮੀ ਕਰ ਦਿਓ। ਕਿਉਂ? ਕਿਉਂਕਿ ਅੰਮ੍ਰਿਤਪਾਲ ਸਿੰਘ ਤੇ ਲਗਾਤਾਰ ਤਸ਼ੱਦਦ ਹੋ ਰਿਹਾ। ਕਿਹਾ ਜਾ ਰਿਹਾ ਕਿ ਸਿੱਧੂ ਮੂਸੇਵਾਲੇ ਦੀ ਤਰ੍ਹਾਂ ਸਾਨੂੰ ਇੱਥੇ ਮਰਵਾ ਨਾ ਦਿੱਤਾ ਜਾਵੇ। ਸੁਣੋ ਜਰਾ ਧਿਆਨ ਦੇ ਨਾਲ, ਪਹਿਲਾਂ ਅੰਮ੍ਰਿਤਪਾਲ ਸਿੰਘ ਦੇ ਸਾਥੀਆਂ ਦੇ ਨਾਲ ਕੀ ਹੋਇਆ ਉਹ ਵੀ ਸੁਣ ਲਓ, ਉਸ ਤੋਂ ਬਾਅਦ ਅੰਮ੍ਰਿਤਪਾਲ ਤੇ ਆਉਂਦੇ ਆ। ਔਰ ਹੁਣ ਮੈਂ ਤੁਹਾਨੂੰ ਦੱਸਦਾ ਕਿ ਜਿਹੜੀ ਆਡੀਓ ਸੁਣਾਉਣ ਜਾ ਰਿਹਾ, ਜੇਲ੍ਹ ਦੇ ਵਿੱਚ ਅੰਮ੍ਰਿਤਪਾਲ ਸਿੰਘ ਦਾ ਸਾਥੀ ਕੀ ਕਹਿ ਰਿਹਾ ਆਪਣੀ ਮਾਤਾ ਨੂੰ ਫੋਨ ਦੇ ਉੱਤੇ, ਸੁਣੋ ਜਰਾ।
ਰਿਕਾਰਡਿੰਗ ਤੂੰ ਸੁਣ ਲਾ, ਇਹ ਸਾਰੀ ਕਰ ਲਾ ਤੇ ਸਾਰੀ ਰਿਕਾਰਡਿੰਗ ਨਾ ਮੀਡੀਆ ਨੂੰ ਤੁਸੀਂ ਦੇ ਦੇਣੀ ਹੈ।
ਠੀਕ ਹੈ, ਠੀਕ ਹੈ।
ਇੱਥੇ ਨਾ ਸਾਡੇ ਜਿਨ੍ਹਾਂ ਦੇ ਵਿੱਚ ਇਹਨਾਂ ਨੇ ਸਾਨੂੰ ਰੱਖਿਆ ਹੈ, ਚਿੱਟੇ ਦਾ ਮੁੰਡੇ ਕੰਮ ਕਰਦੇ, ਮਤਲਬ ਚਿੱਟੇ ਵਾਲੇ ਨੇ, 40, 50, 50 ਕਿਲੋ ਵਾਲਿਆਂ ਦੇ ਉਹਨਾਂ ਦੇ ਪਰਚੇ ਨੇ।
ਠੀਕ ਹੈ।
ਤੇ ਸਾਡੀ ਵਿਚਾਰਧਾਰਾ ਸਾਡੀ ਨਸ਼ਾ ਛੱਡਣ ਵਾਲੀ, ਉਹਨਾਂ ਦੀ ਚ ਲਵਾਉਣ ਵਾਲੀ ਹੈ, ਤੇ ਜੇ ਕੱਲ੍ਹ ਨੂੰ ਸਾਡਾ ਇੱਥੇ ਕੋਈ ਨੁਕਸਾਨ ਆਏ, ਇਹਦਾ ਜ਼ਿੰਮੇਵਾਰ ਤੂੰ ਸੁਪਰੀਡੈਂਟ ਤੇ ਥੱਲੇ ਵਾਲੇ ਦੋ ਸੁਪਰੀਡੈਂਟ ਭੰਗੂ ਏ ਤੇ ਇੱਕ ਹੋਰ ਏ।
ਹਾਂ, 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 ਠੀਕ ਹੈ। ਅੱਛਾ।
ਤੇ ਤੁਹਾਨੂੰ ਤਾਂ ਦੱਸਿਆ ਕਿ ਭੰਗੂ ਨੂੰ ਦੱਸਿਆ, ਸਾਨੂੰ ਇਹਨਾਂ ਦਾ ਕੋਈ ਡਰ ਨਹੀਂ ਮਰਨ ਮਰਾਉਣ ਦਾ। ਹੀ ਗੱਲ ਤਾਂ ਦੱਸੀ ਕਿ ਕੱਲ੍ਹ ਨੂੰ ਯਾਰ ਸਾਡਾ ਕੋਈ ਨੁਕਸਾਨ ਹੋ ਜਾਂਦਾ, ਇੱਕ ਤੇ ਇੱਕ ਨੌਜਵਾਨ ਆਪ ਨੁਕਸਾਨ ਕਰਕੇ ਤੇ ਮੁੰਡਿਆਂ ਤੇ ਪਾ ਦੇਣਗੇ ਇੱਥੋਂ ਵਾਲਿਆਂ ਤੇ।
ਹਾਂ, ਹਾਂ, ਠੀਕ ਆ।
ਸਰਕਾਰ ਕੰਮ ਕਰਕੇ, ਇਹ ਸਰਕਾਰ ਵੀ ਜ਼ਿੰਮੇਵਾਰ ਹੈ ਤੇ ਇੱਥੋਂ ਦਾ ਪ੍ਰਸ਼ਾਸਨ ਵੀ ਸਾਰਾ ਜ਼ਿੰਮੇਵਾਰ ਹੈ।
ਹਾਂ, ਠੀਕ ਆ, ਠੀਕ ਆ ਬਈ। ਤੇ
ਵੀਡੀਓ ਪਾਈ, ਤੁਸੀਂ ਸੁਣ, ਜਿੱਦਣ ਦੀ ਅਸੀਂ ਵੀਡੀਓ ਪਾਈ ਏ, ਆ ਇਹਦੀ ਮਜੀਠੀਏ ਵਾਲੀ ਹਸਪਤਾਲ 'ਚ।
ਆਹੋ।
ਇਹ ਵੀ ਤੈਨੂੰ ਪਤਾ ਵੀ ਚਿੱਟੇ ਦਾ ਬਲੈਕੀਆ ਰਿਹਾ, ਮਜੀਠੀਏ ਦੇ ਵੀ ਤੋਹਮਤਾਂ ਲੱਗਦੀਆਂ ਰਹੀਆਂ ਤੇ ਇਹਦੇ ਵੀ ਇੱਥੇ ਬੰਦੇ ਨੇ ਸਾਰੇ।
ਹਾਂ, ਠੀਕ ਆ, ਠੀਕ ਆ, ਹਾਂ ਹਾਂ।
ਇਹ ਨਾ ਸਾਡੀ ਉਦਣ ਦੀ ਕੋਈ ਦਵਾਈ ਬੂਟੀ, ਇਹ ਸਾਨੂੰ ਆਂਹਦੇ ਨੇ ਤੁਸੀਂ ਮਜੀਠੀਏ ਨੂੰ ਉਲਟ ਕਿਉਂ ਬੋਲੇ ਜੇ, ਮਜੀਠੀਏ ਦੇ ਟਾਈਮ ਤੇ ਮਨਜੀਤ ਸਿੱਧੂ ਆਏ।
ਅੱਛਾ, ਨਹੀਂ ਜਦੋਂ ਮਜੀਠੀਆ ਬੋਲਦਾ ਸਾਡੇ ਤੇ ਤਾਂ ਅਸੀਂ ਉਹਦੇ ਤੇ ਬੋਲਦੇ ਤੇ ਉਹ ਕੀ ਹੈ ਸਾਡਾ।
ਤੇ ਸਰਕਾਰਾਂ, ਤੂੰ ਮੇਰੀ ਗੱਲ ਸੁਣੋ, ਸਰਕਾਰਾਂ ਦੇ ਕੰਮ ਨੇ, ਮੈਨੂੰ ਤਾਂ ਐਂ ਲੱਗਦਾ ਭਗਵੰਤ ਮਾਨ ਜੇਲ੍ਹ ਹੀ ਨਹੀਂ ਚਲਾਉਂਦਾ, ਜੇਲ੍ਹ ਹੀ ਮਜੀਠੀਆ ਚਲਾਉਂਦਾ।
ਠੀਕ ਆ, ਠੀਕ ਆ, ਹਾਂ ਹਾਂ ਹਾਂ।
ਤੇ ਕਿਉਂਕਿ ਇੱਥੇ ਆ ਉਹਦੀ ਸਿਮਰਜੀਤ ਕੌਰ ਜੀ, ਇਹਨਾਂ ਦੀ ਉਹ ਨੰਨੀ ਛਾਂ ਜਿੱਤੀ ਏ।
ਹਾਂ, ਠੀਕ ਆ, ਠੀਕ ਆ, ਹਾਂ ਹਾਂ।
ਉਹ ਜਿੱਤੀ ਏ ਤੇ ਉਹ ਹੀ ਚਲਾਉਂਦੇ ਜੇਲ੍ਹ, ਮੈਨੂੰ ਤਾਂ ਲੱਗਦਾ ਉਹ ਇਹਨਾਂ ਦੇ ਪਿੱਠੂ ਨੇ ਜਿੰਨੇ ਇੱਥੇ ਮੁਲਾਜ਼ਮ ਨੇ, ਸੁਪਰੀਡੈਂਟ ਨੇ।
ਹਾਂ, ਠੀਕ ਆ, ਹਾਂ ਹਾਂ।
ਤੇ ਸਾਰੇ ਇਹਨਾਂ ਦੇ ਤੇ ਅਸੀਂ ਪੰਥ ਨੂੰ ਸਾਰੀ ਇਹ ਗੱਲ ਦੱਸਣ ਲੱਗੇ ਆ ਕਿ ਕੱਲ ਨੂੰ ਸਾਡਾ ਨੁਕਸਾਨ, ਸਿੱਧੂ ਮੂਸੇ ਵਾਲੇ ਦਾ ਨੁਕਸਾਨ ਹੋ ਗਿਆ, ਜੋ ਸੱਪ ਲੰਘ ਜਾਂਦਾ ਮਗਰੋਂ ਲਕੀਰਾਂ ਕੁੱਟਣ ਦਾ ਕੋਈ ਫਾਇਦਾ ਨਹੀਂ।
ਹਾਂ, ਠੀਕ ਆ, ਠੀਕ ਆ ਵੀ, ਹਾਂ ਹਾਂ।
ਮੂਸੇ ਵਾਲੇ ਦਾ ਨੁਕਸਾਨ ਹੋ ਗਿਆ, ਕਈ ਨੌਜਵਾਨਾਂ ਦਾ ਨੁਕਸਾਨ ਹੋ ਗਿਆ। ਹੁਣ ਇਹਨਾਂ ਨੂੰ ਇਹ ਕਿ ਮੈਨੂੰ ਇਹ ਵੀ ਇੱਥੇ ਗੱਲ ਸੁਣ ਇਹਨਾਂ ਦੱਸੀ ਏ, ਕਹਿੰਦੇ ਕਿ ਮੰਤਰੀ ਤੈਨੂੰ ਲੋਕ ਸੁਣਦੇ ਬੜਾ ਦੂਜੇ ਨੰਬਰ ਤੇ ਬਾਬੇ ਤੋਂ ਬਾਅਦ, ਤੇ ਇਹ ਚਾਹੁੰਦੇ ਨੇ ਕਿ ਮੰਤਰੀ ਦਾ ਵੀ ਨੁਕਸਾਨ ਕਰਾਇਆ ਜਾਵੇ ਇਹਨਾਂ ਦੇ, ਮੰਨ ਲਓ ਇਹਨਾਂ ਦੀਆਂ ਅੰਮ੍ਰਿਤਪਾਲ ਦੀਆਂ ਬਾਹਾਂ ਪੱਟੀਆਂ ਜਾਣ, ਬਾਹਾਂ ਹੀ ਆ ਸੀ।
ਹਾਂ ਹਾਂ। ਹਾਂ, ਠੀਕ ਆ, ਠੀਕ ਆ, ਹਾਂ ਹਾਂ।
ਤੇ ਮੈਂ ਗੱਲ ਮਾਤਾ ਕਹਿਣਾ ਚਾਹੁੰਦਾ ਕਿ ਜਦੋਂ ਦਾ ਮੈਂ ਅੰਮ੍ਰਿਤ ਛਕਿਆ, ਹੁਣ ਮੈਂ ਅਜੇ ਤੱਕ ਉਰੋਂ ਦੀ ਗੱਲ ਨਹੀਂ ਕੀਤੀ, ਮੈਂ ਕਿਹੜਾ ਮਾੜਾ ਕੰਮ ਕੀਤਾ, ਅੰਮ੍ਰਿਤ ਹੀ ਛਕਿਆ ਸੀ।
ਇਹ ਸੀ ਪ੍ਰਧਾਨ ਮੰਤਰੀ ਬਾਜੇਕੇ, ਯਾਨੀ Amritpal Singh ਦੇ ਬਿਲਕੁਲ ਸਾਥੀ ਨੇ ਜੇਲ੍ਹ ਦੇ ਅੰਦਰ, ਜਿਹੜੇ ਅੰਮ੍ਰਿਤਸਰ ਦੇ ਵਿੱਚ ਰੱਖੇ ਗਏ ਨੇ। ਔਰ ਹੁਣ ਇਹਨਾਂ ਨੇ ਇੱਕ ਖਬਰ ਦਿੱਤੀ ਆਪਦੀ ਮਾਤਾ ਨੂੰ, ਇੱਕ ਫੋਨ ਦੇ ਉੱਤੇ, ਯਾਨੀ ਆਡੀਓ ਭੇਜੀ ਹੈ। ਉਹਨਾਂ ਨੇ ਕਿਹਾ ਵੀ ਰਿਕਾਰਡਿੰਗ ਕਰ ਲਓ ਤੇ ਇਹ ਸਾਰਾ ਮੀਡੀਆ ਨੂੰ ਦੇ ਦਿਓ, ਯਾਨੀ ਮੀਡੀਆ ਦੇ ਵਿੱਚ ਧਰ ਦਿਓ ਵੀ ਇੱਕ ਬਿਕਰਮ ਸਿੰਘ ਮਜੀਠੀਆ ਦੇ ਬੰਦੇ ਇੱਥੇ ਤੰਗ ਕਰ ਰਹੇ ਨੇ, ਸਾਨੂੰ ਮਰਵਾ ਵੀ ਸਕਦੇ ਨੇ। ਔਰ ਦੂਜੇ ਪਾਸੇ ਉਹਨਾਂ ਨੇ ਕਿਹਾ ਵੀ ਲੱਤਾਂ ਟੁੱਟੀਆਂ ਨੇ ਕਈ ਮੁੰਡਿਆਂ ਦੀਆਂ, ਔਰ ਉਹਨਾਂ ਦੀ ਇੱਥੇ ਬਹੁਤ ਦੋ ਵੱਡੀਆਂ ਵੱਡੀਆਂ ਲੜਾਈਆਂ ਹੋਈਆਂ ਜੇਲ੍ਹ ਦੇ ਅੰਦਰ, ਔਰ ਦੋ ਚਾਰ ਬੰਦਿਆਂ ਦੀਆਂ ਲੱਤਾਂ ਤੋੜ ਦਿੱਤੀਆਂ ਗਈਆਂ ਨੇ। ਔਰ ਹੁਣ ਉਸਨੇ ਕਿਹਾ ਵੀ ਸਾਡੇ ਨਾਲ ਕੋਈ ਵੀ ਭਾਣਾ ਵਰਤ ਸਕਦਾ। ਉਧਰਲੇ ਪਾਸੇ Amritpal Singh ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਬੰਦ ਆ। Amritpal Singh ਬਾਰੇ ਵੀ ਕਿਹਾ ਜਾ ਰਿਹਾ ਭਾਈ ਉਹਦੇ ਉੱਤੇ ਬਹੁਤ ਵੱਡਾ ਸੰਕਟ ਹੋ ਸਕਦਾ, ਕਿਉਂਕਿ Amritpal Singh ਉੱਥੇ ਇਕੱਲਾ ਹੈ, ਇੱਥੇ ਨੌ ਸਾਥੀ ਬੰਦ ਨੇ, ਨਾਲ ਨਸ਼ੇੜੀਆਂ ਦੇ ਬੰਦ ਕੀਤੇ ਗਏ, ਉਹਨਾਂ ਵਾਲੀ ਬੈਰਕ ਦੇ ਵਿੱਚ ਗੁਰਸਿੱਖ ਬੰਦਿਆਂ ਨੂੰ ਰੱਖਿਆ ਗਿਆ। ਇਹਨਾਂ ਨੇ ਇਹ ਵੀ ਖੁਲਾਸਾ ਕੀਤਾ, ਕਹਿੰਦੇ ਵੀ ਸਾਨੂੰ ਸ੍ਰੀ ਸਾਹਿਬ ਜਿਹੜੀਆਂ ਦਿੱਤੀਆਂ ਨੇ ਉਹ ਬਿਲਕੁਲ ਛੋਟੀਆਂ-ਛੋਟੀਆਂ ਦਿੱਤੀਆਂ ਨੇ ਤਾਂ ਕਿ ਅਸੀਂ ਆਪਣੀ ਰੱਖਿਆ ਨਾ ਕਰ ਪਾਈਏ ਮੁਕਾਬਲਾ ਹੋਣ ਤੇ, ਯਾਨੀ ਸਾਨੂੰ ਆਸ਼ੰਕਾ ਵੀ ਕੁਝ ਵੀ ਹੋ ਸਕਦਾ, ਪਰ ਆ ਜਿਹੜੀ ਰਿਕਾਰਡਿੰਗ ਹੈ ਇਹ ਮੀਡੀਆ ਦੇ ਵਿੱਚ ਚਲਾਉਣੀ ਹੈ। ਇਹ Amritpal Singh ਔਰ Amritpal Singh ਦੇ ਸਾਥੀਆਂ ਵੱਲੋਂ ਬਹੁਤ ਵੱਡਾ ਦਾਅਵਾ ਕੀਤਾ ਗਿਆ ਕਿ ਸਾਡੇ ਨਾਲ ਕੁਝ ਵੀ ਹੋ ਸਕਦਾ ਜੇਲ੍ਹ ਦੇ ਅੰਦਰ, ਔਰ ਬਿਕਰਮ ਸਿੰਘ ਮਜੀਠੀਆ ਇਹਦਾ ਸਾਰੀ ਗੱਲ ਦਾ ਜ਼ਿੰਮੇਵਾਰ ਹੈ। ਯਾਨੀ ਜੇਲ੍ਹ ਦੇ ਵਿੱਚ ਉਹਨਾਂ ਨੂੰ ਕਿਉਂ ਕਿਹਾ ਜਾ ਰਿਹਾ ਕਿ ਬਿਕਰਮ ਸਿੰਘ ਮਜੀਠੀਆ ਦੇ ਉੱਤੇ ਜਿਹੜਾ ਤੁਸੀਂ ਬਿਆਨ ਦਿੱਤਾ ਹਸਪਤਾਲ ਦੇ ਵਿੱਚ ਜਿਸ ਦਿਨ ਅੰਮ੍ਰਿਤਪਾਲ ਸਿੰਘ ਦੇ ਸਾਥੀ ਪ੍ਰਧਾਨ ਮੰਤਰੀ ਬਾਜੇਕੇ ਨੂੰ ਹਸਪਤਾਲ ਦੇ ਵਿੱਚ ਲਿਆਂਦਾ ਜਾਂਦਾ, ਉਸ ਦਿਨ ਮੀਡੀਆ ਉਹਦੇ ਤੱਕ ਪਹੁੰਚਦਾ ਕਿ ਭਾਈ ਤੁਹਾਡਾ ਕੀ ਕਹਿਣਾ ਹੈ, ਯਾਨੀ ਪੰਜਾਬ ਦੇ ਪ੍ਰਤੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਉਹਨੇ ਇੱਕੋ ਹੀ ਗੱਲ ਕਹੀ ਸੀ ਕਿ ਮੈਂ ਮਜੀਠੀਆ ਨੂੰ ਕਹਿਣਾ ਚਾਹੁੰਦਾ ਕਿ ਤੁਹਾਡਾ ਜਿਹੜਾ ਦਿਮਾਗ ਆ ਉਹ ਖਰਾਬ ਹੋ ਚੁੱਕਿਆ ਤੇ ਤੁਸੀਂ ਜਿਹੜਾ ਕਿ ਚੈੱਕ ਮੈਂ ਕੱਟ ਲੂੰ, ਦਿਮਾਗ ਦਾ ਇਲਾਜ ਕਰਵਾ ਲਿਓ। ਤਾਂ ਫਿਰ ਇੱਥੋਂ ਹੀ ਬਿਕਰਮ ਸਿੰਘ ਮਜੀਠੀਆ ਖਾਰ ਖਾਂਦੇ ਨੇ। ਉਸ ਤੋਂ ਬਾਅਦ ਜੇਲ੍ਹ ਦੇ ਵਿੱਚ ਉਹਨਾਂ ਦੇ ਉੱਤੇ ਬਹੁਤ ਵੱਡੇ ਪੱਧਰ ਤੇ ਉਹਨਾਂ ਦੀਆਂ ਬੈਰਕਾਂ ਬਦਲੀਆਂ ਜਾਂਦੀਆਂ ਨੇ, ਉਹਨਾਂ ਨੂੰ ਨਸ਼ੇ ਪੱਤੇ ਵਾਲੇ ਬੰਦਿਆਂ ਦੇ ਨਾਲ ਰੱਖਿਆ ਜਾਂਦਾ, ਉਹਨਾਂ ਮੁਜਰਮਾਂ ਦੇ ਨਾਲ ਜਿਹੜੇ ਕਹਿੰਦਾ 50-50 ਕਿਲੋ ਚਿੱਟੇ ਦੇ ਵਿੱਚ ਆਰੋਪੀ ਬੰਦ ਨੇ। ਤਾਂ ਹੁਣ ਉਹ ਕਹਿੰਦਾ ਵੀ ਸਾਡੀ ਜਾਨ ਨੂੰ ਬਹੁਤ ਵੱਡਾ ਖਤਰਾ। ਆਪਦੀ ਮਾਂ ਦੇ ਨਾਲ ਉਹ ਗੱਲ ਕਰ ਰਿਹਾ ਸੀ ਪ੍ਰਧਾਨ ਮੰਤਰੀ ਬਾਜੇਕੇ, ਉਹ ਕਹਿੰਦਾ ਵੀ ਸਾਡੀ ਜਾਨ ਨੂੰ ਬਹੁਤ ਵੱਡੇ ਪੱਧਰ ਤੇ ਖਤਰਾ ਹੈ, ਇਹ ਨਾ ਹੋਵੇ ਕਿ ਕਹਿੰਦਾ ਸਿੱਧੂ ਮੂਸੇਵਾਲਾ ਵਾਂਗੂ ਸਾਨੂੰ ਮਾਰ ਦਿੱਤਾ ਜਾਵੇ ਤੇ ਬਾਅਦ ਦੇ ਵਿੱਚ ਤਾਂ ਕਹਿੰਦਾ ਗੱਲਾਂ ਹੀ ਰਹਿ ਜਾਂਦੀਆਂ ਨੇ। ਤਾਂ ਪੰਜਾਬ ਦੇ ਲੋਕਾਂ ਨੂੰ ਵੱਡੇ ਪੱਧਰ ਤੇ ਅਪੀਲ ਆ, ਜਿੰਨੇ ਵੀ ਸਾਡੇ ਸਿੱਖ ਕੌਮ ਦੇ ਵਿੱਚੋਂ ਜਾਂ ਅੰਮ੍ਰਿਤਪਾਲ ਸਿੰਘ ਨੂੰ ਸਪੋਰਟ ਕਰਨ ਵਾਲੇ ਵੀ ਨੌਜਵਾਨ ਜਾਂ ਸਾਡੀਆਂ ਮਾਵਾਂ, ਭੈਣਾਂ, ਬਜ਼ੁਰਗ, ਬੱਚੇ ਨੇ, ਜਿਹੜਾ ਵੀ ਭੈਣ ਭਰਾ ਸਾਡੀ ਵੀਡੀਓ ਨੂੰ ਸੁਣ ਰਿਹਾ, ਤਾਂ ਮੈਂ ਚਾਹੂੰਗਾ ਵੱਡੇ ਪੱਧਰ ਤੇ ਵੀਡੀਓ ਨੂੰ ਗਰੁੱਪਾਂ ਦੇ ਵਿੱਚ ਸ਼ੇਅਰ ਕਰਨਾ ਔਰ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਹੋ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।